ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ ਕਈ ਵਾਰੀ ਦਫ਼ਤਰ ਗੇੜੇ ਮਾਰ ਮਾਰ ਹੰਭ ਜਾਂਦੀਆਂ, ਕੰਮ ਨਹੀਂ ਹੁੰਦੇ। ਪਰ ਇੱਥੇ ਸਮੁੱਚਾ ਪ੍ਰਸ਼ਾਸਨ ਸੀਗਾ, ਡੀਸੀ ਸਾਹਿਬ ਸੀ, ਐਸਡੀਐਮ ਸੀ, ਬਾਕੀ ਸਾਰੇ ਜਿਹੜੇ ਪੁਲਿਸ ਦੇ ਅਧਿਕਾਰੀ, ਪੀਡਬਲਯੂਡੀ, ਵਾਟਰ ਸਪਲਾਈ, ਜਿੰਨੇ ਵੀ ਬਿਜਲੀ ਵਿਭਾਗ, ਉਹ ਸਾਰੇ ਮੌਕੇ ਤੇ ਇਕੱਠੇ ਕੰਮ ਹੋ ਜਾਂਦਾ। ਮੈਂ ਔਨ ਫੈਕਟ ਕਹਿ ਰਿਹਾ ਕਿ ਭਲਾਣ ਇੱਕ ਸਾਲ ਦੇ ਵਿੱਚ ਹੀ ਪੰਜਾਬ ਦਾ ਸਭ ਤੋਂ ਅਮੀਰ ਪੰਚਾਇਤ ਵਾਲਾ ਪਿੰਡ ਹੁੰਦਾ। It's on record, ਜੋ ਚੌਵੀ ਘੰਟੇ ਅਠਤਾਲੀ ਘੰਟੇ 'ਚ ਬਾਈ ਲੱਖ ਆ ਸਕਦਾ। ਇਹਦਾ ਮਤਲਬ ਇਹ ਤੁਸੀਂ ਆਪ ਇਮੇਜਿਨ ਕਰੋ। ਹੁਣ ਅਸੀਂ ਇਹ ਵੀ ਇਨਸ਼ੋਰ ਕਰਾਂਗੇ ਕਿ ਡੀਐਮਐਫ, ਜਿਹੜਾ ਡਿਸਟ੍ਰਿਕਟ ਮਾਈਨਿੰਗ ਫੰਡ ਹੁੰਦਾ ਹੈ, ਉਸ ਦਾ ਪੈਸਾ ਸਿਰਫ ਅਤੇ ਸਿਰਫ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਮਾਈਨਿੰਗ ਦਾ ਨੁਕਸਾਨ ਹੋਇਆ, ਉਹਨਾਂ ਪਿੰਡਾਂ ਦੇ ਵਿੱਚ ਪੌਂਡਸ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਕੁਦਰਤੀ ਪਾਣੀ ਹੈ ਉਹ ਰਿਚਾਰਜ ਹੋ ਸਕੇ। ਬਹੁਤ ਸਾਰੇ ਮਸਲੇ ਹੁੰਦੇ ਨੇ ਜੋ ਵਿਚਾਰੇ ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ ਕਈ ਵਾਰੀ ਦਫ਼ਤਰ ਗੇੜੇ ਮਾਰ ਮਾਰ ਹੰਭ ਜਾਂਦੀਆਂ, ਕੰਮ ਨਹੀਂ ਹੁੰਦੇ। ਪਰ ਇੱਥੇ ਸਮੁੱਚਾ ਪ੍ਰਸ਼ਾਸਨ ਸੀਗਾ, ਡੀਸੀ ਸਾਹਿਬ ਸੀ, ਐਸਡੀਐਮ ਸੀ, ਬਾਕੀ ਸਾਰੇ ਜਿਹੜੇ ਪੁਲਿਸ ਦੇ ਅਧਿਕਾਰੀ, ਪੀਡਬਲਯੂਡੀ, ਵਾਟਰ ਸਪਲਾਈ, ਜਿੰਨੇ ਵੀ ਬਿਜਲੀ ਵਿਭਾਗ, ਉਹ ਸਾਰੇ ਮੌਕੇ ਤੇ ਇਕੱਠੇ ਕੰਮ ਹੋ ਜਾਂਦਾ ਤੇ ਬਹੁਤ ਸਾਰੇ ਕੰਮ ਹੋਏ ਆ। ਕਿਸੇ ਦੀ ਪੈਨਸ਼ਨ ਲੱਗ ਗਈ, ਕਿਸੇ ਦੀ ਕਿਸਾਨ ਨਿਧੀ ਦੇ ਪੈਸੇ ਲੱਗ ਗਏ।
ਇੱਕ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਰੀੜ੍ਹ ਦੀ ਹੱਡੀ ਤੋੜਨ ਦੀ ਗੱਲ ਕੀਤੀ, ਉੱਥੇ ਹੀ ਜੇ
ਜੀ ਮੇਰੀ ਦੇਖੋ ਜੀ, ਇਹਦੇ ਲਈ ਮੈਂ ਇਲਾਕੇ ਦਾ ਇਲਾਕੇ ਦਾ ਸਾਥ ਵੀ ਚਾਹੁੰਦਾ, ਮੈਂ ਇਲਾਕਾ ਸਾਥ ਦੇਵੇ, ਆਪਾਂ ਇਸ ਜਿਹੜਾ ਹੈ ਇਸ ਮਾਫੀਏ ਦੇ ਉੱਤੇ ਜਿਹੜੀ ਹੈ ਇਸ ਨੂੰ ਨਕੇਲ ਪਾਈਏ। ਥੋੜੀ ਰੇਨੀ ਸੀਜ਼ਨ ਹੈ, ਇਹਦੇ ਵਿੱਚ ਟੋਟਲੀ ਜਿਹੜੀ ਮਾਈਨਿੰਗ ਨਹੀਂ ਹੋ ਸਕਦੀ। ਮੈਂ ਜਿਹੜੇ ਹੈ ਆਪ ਸਭ ਦਾ ਵੀ ਸਾਥ ਚਾਹੁੰਦਾ ਹਾਂ, ਆਓ ਆਪਾਂ ਇਸ ਇਸ ਦੇ ਉੱਤੇ ਜਿਹੜਾ ਟੋਟਲੀ ਨਕੇਲ ਕੱਸ ਕੇ ਇਸ ਨੂੰ ਬੰਦ ਕਰੀਏ।
ਸਰ ਇੱਕ ਚੌਵੀ ਘੰਟਿਆਂ ਦੇ ਵਿੱਚ ਬਾਈ ਲੱਖ ਰੁਪਏ ਪਿੰਡ ਨੂੰ, ਜਿਹੜੀ ਪੰਚਾਇਤ ਨੂੰ ਦੱਸਿਆ ਗਿਆ ਮਾਈਨਿੰਗ ਵਿੱਚੋਂ ਪ੍ਰੋਫਿਟ ਹੋਇਆ, ਉਹਦੇ ਬਾਰੇ ਵੀ ਦੇ ਦਿਓ ਮਾੜਾ ਜਿਹਾ।
ਜੀ ਇਹ ਇਹਦਾ ਰਿਕਾਰਡ ਹੈ, ਜਿਸ ਕੋਈ ਆਰਟੀਆਈ ਦੇਖੋ, ਇਦਾਂ ਦੀ ਆਰਟੀਆਈ ਕੋਈ ਨਹੀਂ ਪਾਊਗਾ। ਇਹ ਆਰਟੀਆਈ ਕਿਉਂਕਿ ਉਹਨਾਂ ਨੂੰ ਪਤਾ ਉਹ ਜਿੱਥੇ ਜਿਹੜੀ ਨੁਕਤਾ ਉਹਦੇ ਬਾਰੇ ਕੋਈ ਗੱਲ ਨਹੀਂ ਕਰਨਗੇ। ਮਕਸਦ ਕੀ ਹੁੰਦਾ ਜੀ, ਅਸਲੀ ਹਕੀਕਤ ਸਾਰੀ ਦੁਨੀਆ ਜਾਣਦੀ ਹੈ। ਜਾਓ, ਵੀਡੀਓ ਪਾਓ ਤੇ ਲੱਖ ਰੁਪਇਆ ਲੈ ਜਾਓ ਬਸ। ਇਸ ਤਰੀਕੇ ਦੀ ਜਿਹੜੀ ਬਲੈਕਮੇਲਿੰਗ ਵਾਲੀ, ਚਾਹੇ ਉਹ ਪੱਤਰਕਾਰੀ ਹੈ, ਚਾਹੇ ਬਲੈਕਮੇਲਿੰਗ ਵਾਲੀ ਕੋਈ ਵੀ ਧੰਦਾ ਹੈ, ਉਹ ਜਿਹੜਾ ਹੈ ਨਿੱਜੀ ਸਵਾਰਥਾਂ ਕਰਕੇ ਹੈ। ਅਗਰ ਦੇਖੋ ਇਹ ਫੈਕਟ ਹੈ, ਅਗਰ ਤੇ ਇਹੀ ਸਾਡਾ ਜੇ ਜੋ ਉਹ ਮਾਡਲ ਅਗਰ ਚੱਲਦਾ ਉਦੋਂ ਵੀ ਇੱਥੇ ਰੌਲਾ ਪਾ ਪਾ ਕੇ ਰੌਲਾ ਪਾ ਪਾ ਕੇ ਲੋਕਾਂ ਨੂੰ ਵਿਚਾਰਿਆਂ ਨੂੰ ਗੁੰਮਰਾਹ ਕਰਕੇ, ਤਾਂ ਮੈਂ ਔਨ ਫੈਕਟ ਕਹਿ ਰਿਹਾ ਕਿ ਭਲਾਣ ਇੱਕ ਸਾਲ ਦੇ ਵਿੱਚ ਹੀ ਪੰਜਾਬ ਦਾ ਸਭ ਤੋਂ ਅਮੀਰ ਪੰਚਾਇਤ ਵਾਲਾ ਪਿੰਡ ਹੁੰਦਾ। It's on record, ਜੋ ਚੌਵੀ ਘੰਟੇ ਅਠਤਾਲੀ ਘੰਟੇ 'ਚ ਬਾਈ ਲੱਖ ਆ ਸਕਦਾ। ਇਹਦਾ ਮਤਲਬ ਇਹ ਤੁਸੀਂ ਆਪ ਇਮੇਜਿਨ ਕਰੋ। ਪਰ ਹਾਂ, ਹੁਣ ਅਸੀਂ ਇਹ ਵੀ ਇਨਸ਼ੋਰ ਕਰਾਂਗੇ ਕਿ ਡੀਐਮਐਫ, ਜਿਹੜਾ ਡਿਸਟ੍ਰਿਕਟ ਮਾਈਨਿੰਗ ਫੰਡ ਹੁੰਦਾ ਹੈ, ਉਸ ਦਾ ਪੈਸਾ ਸਿਰਫ ਅਤੇ ਸਿਰਫ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਮਾਈਨਿੰਗ ਦਾ ਨੁਕਸਾਨ ਹੋਇਆ, ਉਹਨਾਂ ਪਿੰਡਾਂ ਦੇ ਵਿੱਚ ਪੌਂਡਸ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਕੁਦਰਤੀ ਪਾਣੀ ਹੈ ਉਹ ਰਿਚਾਰਜ ਹੋ ਸਕੇ। ਉਹਨਾਂ ਪਿੰਡਾਂ ਦੇ ਯੂਥ ਕਲੱਬਾਂ ਨੂੰ ਪੈਸਾ, ਉਹਨਾਂ ਪਿੰਡਾਂ ਦੇ ਸਰਕਾਰੀ ਸਕੂਲਾਂ ਨੂੰ ਹੋਰ ਵਧੀਆ, ਤਾਂ ਕਿ ਉੱਥੇ ਆਪਾਂ ਜੋ ਉਹਨਾਂ ਦਾ ਉੱਥੇ ਜੇਕਰ ਵਾਤਾਵਰਨ ਪ੍ਰਤੀ ਨੁਕਸਾਨ ਹੋਇਆ, ਸੜਕਾਂ, ਤਾਂ ਉਹ ਆਪਾਂ ਉੱਥੇ ਡੀਐਮਐਫ ਨਾਲ ਕੁਝ ਕਰ ਸਕੀਏ। ਉਸ ਪਿੰਡ ਦੇ ਜਿਹੜੇ ਗਰੀਬ ਆ ਉਹਨਾਂ ਦੇ ਮਕਾਨ, ਇਹ ਕੰਮ ਕਰ। ਨਹੀਂ ਸਾਡੀ ਸਿਆਸਤ ਚੱਲਦੀ ਨਹੀਂ ਹੈ। ਸੱਚ ਬੋਲੋ, ਆਪਣਾ ਕੰਮ ਕਰੋ। ਕਰਮ ਹੀ ਇਨਸਾਨ ਦਾ, ਭਗਵਾਨ ਕ੍ਰਿਸ਼ਨ ਕਹਿੰਦੇ ਨੇ ਜਿਹੜਾ ਹੈ ਕਰਮ ਦੇ ਵਿੱਚ ਕਰਮ ਹੀ ਬਲਵਾਨ ਹੈ, ਤੇ ਆਪਣਾ ਕਰਮ ਕਰੋ। ਲੋਕ ਬਹੁਤ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਹੈ। ਉਸੀ ਦਾ ਨਤੀਜਾ ਚਾਹੇ ਦੋ ਹਜ਼ਾਰ ਬਾਈ ਹੋਵੇ ਜਾਂ ਚਾਹੇ ਦੋ ਹਜ਼ਾਰ ਚੌਵੀ ਹੋਵੇ, ਆਪਾਂ ਲੋਕਾਂ ਦਾ ਜਿਹੜਾ ਹੈ ਫਤਵਾ ਉਹ ਸਾਡੇ ਹੱਕ 'ਚ ਆਇਆ।
ਲਗਾਤਾਰ ਜਿਸ ਦਿਨ ਤੋਂ ਐਮਐਲਏ ਬਣੇ ਆ, ਦੂਜੇ ਦਿਨ ਕੰਮ ਸ਼ੁਰੂ ਕਰਤਾ ਸੀ। ਸਾਡਾ ਐਮਐਲਏ ਸਾਡੇ ਵਿੱਚ ਪ੍ਰੋਗਰਾਮ ਤੁਸੀਂ ਦੇਖਿਆ ਹੋਣਾ, ਤੁਸੀਂ ਆਪ ਵੀ ਕਈ ਵਾਰੀ ਕਵਰ ਕੀਤਾ। ਫਿਰ ਸਰਕਾਰ ਵੱਲੋਂ ਸਰਕਾਰ ਆਪਕੇ ਦੁਆਰ ਸ਼ੁਰੂ ਕੀਤਾ ਗਿਆ, ਉਹ ਵੀ ਆਪਾਂ ਹਰ ਪਿੰਡ ਹਰ ਵਾਰਡ ਦੇ ਵਿੱਚ ਲਾਇਆ। ਉਸ ਰੀਤ ਨੂੰ ਹੁਣ ਦੁਬਾਰਾ ਕਿਤੇ ਪਿੱਛੇ ਜੇ ਚੋਣ ਜਾਬਤਾ ਲੱਗ ਗਿਆ ਸੀ, ਉਹ ਦੁਬਾਰਾ ਸ਼ੁਰੂ ਕੀਤਾ ਗਿਆ। ਅੱਜ ਪਿੰਡ ਭਲਾਣ ਦਾ ਜਿਹੜਾ ਹੈ ਕੈਂਪ ਲੱਗਿਆ ਤੇ ਲਗਾਤਾਰ ਹਫਤੇ 'ਚ ਦੋ ਦਿਨ ਅਸੀਂ ਇਹਨੂੰ ਲਗਾਤਾਰ ਆਪਣੇ ਹਲਕੇ 'ਚ ਇਸ ਨੂੰ ਅਸੀਂ ਕੰਟੀਨਿਊ ਕਰਾਂਗੇ। ਦੋ ਦਿਨ ਹਫਤੇ 'ਚ ਕੈਂਪ ਜ਼ਰੂਰ ਹੋਇਆ ਕਰਨਗੇ। ਵੱਡੇ ਪਿੰਡ ਜਿਹੜੇ ਆ ਪਹਿਲਾਂ ਉਹਨਾਂ ਨੂੰ ਕਵਰ ਕਰਾਂਗੇ, ਤਾਂ ਅਸੀਂ ਆਸ-ਪਾਸ ਵਾਲੇ ਪਿੰਡ, ਤੇ ਫਿਰ ਹੌਲੀ ਹੌਲੀ ਹਰ ਪਿੰਡ ਤੱਕ, ਯਾਨੀ ਹਰ ਛੇ ਮਹੀਨੇ 'ਚ ਇੱਕ ਪਿੰਡ ਦੇ ਵਿੱਚ ਇਹ ਕੈਂਪ ਜ਼ਰੂਰ ਲੱਗਿਆ।